ਧੰਨ ਸ੍ਰੀ ਗੁਰੂ ਨਾਨਕ ਦੇਵ ਮਹਾਰਾਜ ਸੱਚੇ ਪਾਤਸ਼ਾਹ ਦਾ ਐਸਾ ਦਰ ਹੈ ਜਿਹੜਾ ਸਰਧਾ ਤੇ ਭਾਵਨਾ ਦੇ ਨਾਲ ਆ ਕੇ ਸੇਵਾ ਕਰਦਾ ਹੈ। ਜੋ ਸਰਧਾ ਕਰ ਸੇਵਦੇ ਗੁਰ ਪਾਰ ਉਤਾਰਨਹਾਰ। ਭਾਵੇਂ ਕਹਿੰਦੇ ਟਾਈਮ ਥੋੜਾ ਲਾ ਲਿਆ ਕਰ ਸੇਵਾ ਵਿੱਚ, ਪਰ ਜੀ ਲਾ ਕੇ ਸੇਵਾ ਕਰਿਆ ਕਰ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਸਮਾਂ ਭਾਵੇਂ ਥੋੜਾ ਲਾ ਲਿਆ ਕਰ, ਸੱਚੇ ਪਾਤਸ਼ਾਹ ਕਹਿੰਦੇ ਜੀ ਲਾ ਕੇ ਸੇਵਾ ਕਰਿਆ ਕਰ। ਸਤਿਗੁਰ ਕੀ ਸੇਵਾ ਸਫਲ ਹੈ ਜੇ ਕੋ ਕਰੇ ਚਿਤ ਲਾਏ। ਸੇਵਾ ਕਰਨ ਦੇ ਵਿੱਚ ਗੁਰੂ ਪਿਆਰਿਓ ਬਹੁਤ ਜੁਗਤੀਆਂ ਨੇ, ਜਿਹੜਾ ਇਹ ਜੁਗਤੀਆਂ ਨੂੰ ਅਪਣਾ ਲੈਂਦਾ ਨਾ, ਫਿਰ ਉਹਨੂੰ ਸਤਿਗੁਰੂ ਦੀਆਂ ਸਾਰੀਆਂ ਹੀ ਖੁਸ਼ੀਆਂ ਮਿਲ ਜਾਂਦੀਆਂ ਨੇ। ਸੇਵਾ ਕਰਦੇ ਹੋਏ ਨਾ ਜੇ ਕੋਈ ਸੇਵਾ ਮੰਗ ਲਵੇ ਕਿ ਇਹ ਸੇਵਾ ਮੈਂ ਕਰਨੀ ਹੈ, ਹੱਥ ਜੋੜ ਕੇ ਸਤਿਕਾਰ ਨਾਲ ਉਹਨੂੰ ਸੇਵਾ ਦੇ ਦਿਆ ਕਰੋ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਇੱਥੇ ਲੰਗਰ ਵਿੱਚ ਅਸੀਂ ਨੇ ਕਈ ਸਿੰਘ ਐਦਾਂ ਦੇ ਵੇਖੇ ਨੇ, ਕਹਿੰਦੇ ਮੈਂ ਹੀ ਪ੍ਰਸਾਦਾ ਵਰਤਾਉਣਾ, ਮੈਂ ਕਿਸੇ ਨੂੰ ਹੱਥ ਨਹੀਂ ਲਾਉਣ ਦਿੰਦਾ। ਆਖੋ ਸਤਨਾਮ।
ਸ੍ਰੀ ਵਾਹਿਗੁਰੂ।
ਪਰ ਜੇ ਕੋਈ ਹੱਥ ਜੋੜ ਕੇ ਸੇਵਾ ਮੰਗਦਾ ਕਿ ਸੇਵਾ ਮੈਨੂੰ ਦੇ ਦਿਓ, ਸੇਵਾ ਦੇ ਦਿਆ ਕਰੋ ਪਿਆਰੇ, ਤੁਹਾਡੀ ਸੇਵਾ ਪ੍ਰਵਾਨ ਹੋ ਜਾਣੀ ਹੈ। ਕਿਉਂਕਿ ਸਤਿਗੁਰੂ ਦੀ ਜਿਹੜੀ ਸੇਵਾ ਹੈ ਨਾ, ਇਹ ਬਹੁਤ ਤਰ੍ਹਾਂ ਦੀ ਸੇਵਾ, ਕੋਈ ਇੱਕ ਤਰ੍ਹਾਂ ਦੀ ਸੇਵਾ ਨਹੀਂ। ਹੁਣ ਤੁਸੀਂ ਉਰੇ ਬੈਠੇ ਹੋ ਨਾ ਸਾਰੇ, ਜੇ ਕਿਧਰੋਂ ਆਵਾਜ਼ ਆਉਂਦੀ ਹੈ ਉਹਨੂੰ ਚੁੱਪ ਕਰਾਤਾ, ਉਹ ਵੀ ਸੇਵਾ ਹੈ। ਤੇ ਕਈਆਂ ਨੂੰ ਬਿਠਾ ਕੇ ਕਹਿਤਾ ਭਾਈ ਸੁਣ ਲੈ ਦਸ ਮਿੰਟ, ਉਹ ਵੀ ਸੇਵਾ ਹੈ। ਤੁਸੀਂ ਬੈਠ ਕੇ ਜਦੋਂ ਗੁਰਬਾਣੀ ਸੁਣਦੇ ਹੋ ਨਾ, ਇਹ ਵੀ ਬਹੁਤ ਵੱਡੀ ਸੇਵਾ ਹੈ।